ਭਲਾਈ ਦੇ ਪਿੱਛੇ ਕੋਈ ਨਹੀਂ ਜਾਂਦਾ, ਬੁਰਾਈ ਦੇ ਪਿੱਛੇ ਹਰ ਕੋਈ ਜਾਂਦਾ ਹੈ। ਸ਼ਰਾਬ ਵੇਚਣ ਵਾਲਾ ਕਿਤੇ ਨਹੀਂ ਜਾਂਦਾ, ਦੁੱਧ ਵੇਚਣ ਵਾਲੇ ਨੂੰ ਗਲੀ-ਗਲੀ ਵਿੱਚ ਘੁੰਮਣਾ ਪੈਂਦਾ ਹੈ। ਜਿੰਨਾ ਸੰਭਵ ਹੋ ਸਕੇ ਸਧਾਰਨ ਅਤੇ ਸੱਚੇ ਬਣਨ ਦੀ ਕੋਸ਼ਿਸ਼ ਕਰੋ, ਸਮਾਰਟ ਬਣਨ ਦੀ ਨਹੀਂ। ਅਸੀਂ ਪਰਮੇਸ਼ਰ ਦੁਆਰਾ ਬਣਾਏ ਗਏ ਹਾਂ, ਸੈਮਸੰਗ ਦੁਆਰਾ ਨਹੀਂ। ਇਹ ਵੀ ਚੰਗਾ ਹੈ ਕਿ ਇਹ ਦਿਲ ਸਿਰਫ਼ ਸੁਣਦਾ ਹੈ, ਜੇਕਰ ਕਿਤੇ ਬੋਲਦਾ ਹੁੰਦਾ ਤਾਂ ਤਬਾਹੀ ਮੱਚ ਜਾਣੀ ਸੀ। ਹੰਕਾਰ ਉਸ ਨੂੰ ਹੀ ਹੁੰਦਾ ਹੈ ਜਿਸ ਨੂੰ ਬਿਨਾਂ ਕਿਸੇ ਮਿਹਨਤ ਦੇ ਸਭ ਕੁਝ ਮਿਲ ਜਾਂਦਾ। ਮਿਹਨਤ ਨਾਲ ਸੁੱਖ ਪ੍ਰਾਪਤ ਕਰਨ ਵਾਲਾ ਬੰਦਾ ਦੂਜਿਆਂ ਦੀ ਮਿਹਨਤ ਦਾ ਵੀ ਸਤਿਕਾਰ ਕਰਦਾ ਹੈ। ਮੋਹ ਖਤਮ ਹੁੰਦਿਆਂ ਹੀ ਗਵਾਉਣ ਦਾ ਡਰ ਵੀ ਦੂਰ ਹੋ ਜਾਂਦਾ ਹੈ, ਫਿਰ ਉਹ ਭਾਵੇਂ ਦੌਲਤ ਹੋਵੇ, ਕੋਈ ਚੀਜ਼ ਹੋਵੇ, ਰਿਸ਼ਤੇ ਹੋਣ ਜਾਂ ਫਿਰ ਜ਼ਿੰਦਗੀ। ਬੋਲਣਾ ਤਾਂ ਅਸੀਂ 2 ਸਾਲ ਦੀ ਉਮਰ ਵਿੱਚ ਹੀ ਸਿੱਖ ਜਾਂਦੇ ਹਾਂ, ਪਰ ਬੋਲਣਾ ਕੀ ਹੈ ਇਹ ਸਿੱਖਣ ਲਈ ਸਾਰੀ ਉਮਰ ਲੱਗ ਜਾਂਦੀ ਹੈ। ਬਿਮਾਰੀ ਖਰਗੋਸ਼ ਵਾਂਗ ਆਉਂਦੀ ਹੈ ਅਤੇ ਕੱਛੂ ਵਾਂਗ ਜਾਂਦੀ ਹੈ, ਜਦਕਿ ਪੈਸਾ ਕੱਛੂ ਵਾਂਗ ਆਉਂਦਾ ਹੈ ਅਤੇ ਖਰਗੋਸ਼ ਵਾਂਗ ਜਾਂਦਾ ਹੈ। ਸੁੱਖ ਅਤੇ ਦੁੱਖ ਆਪਣੇ ਨਸੀਬ ਤੋਂ ਮਿਲਦਾ ਹੈ, ਅਮੀਰੀ ਜਾਂ ਗਰੀਬੀ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ। ਰੋਣ ਵਾਲੇ ਮਹਿਲਾਂ ਵਿੱਚ ਵੀ ਰੋਂਦੇ ਨੇ ਤੇ ਜੇਕਰ ਕਿਸਮਤ ਵਿੱਚ ਖੁਸ਼ੀਆਂ ਹੋਣ ਤਾਂ ਝੋਪੜੀ ਵਿੱਚ ਵੀ ਹਾਸਾ ਗੂੰਜਦਾ ਹੈ। ਕਿਸੇ ਨੇ ਮੈਨੂੰ ਪੁੱਛ ਲਿਆ ਕਿ ਬਦਲਣਾ ਕਿਸ ਨੂੰ ਕਹਿੰਦੇ ਨੇ। ਮੈਂ ਸੋਚਾਂ ਵਿੱਚ ਪੈ ਗਿਆ ਕਿ ਕਿਸ ਦੀ ਮਿਸਾਲ ਦੇਵਾਂ, ਮੌਸਮ ਦੀ ਜਾਂ ਫਿਰ ਆਪਣਿਆਂ ਦੀ। ਇਹ ਜ਼ਰੂਰੀ ਨਹੀਂ ਕਿ ਜਿਨ੍ਹਾਂ ਵਿੱਚ ਸਾਹ ਨਹੀਂ ਉਹੀ ਮੁਰਦਾ ਹੈ, ਜਿਨ੍ਹਾਂ ਵਿੱਚ ਇਨਸਾਨੀਅਤ ਨਾ ਹੋਵੇ ਉਹ ਵੀ ਤਾਂ ਮਰੇ ਹੋਏ ਹੀ ਹੁੰਦੇ ਨੇ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਇਸ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।